ਹੂੰ
ਹੋਰ ਕੋਈ ਧਰਮ ਨਹੀਂ ਹੈ।
ਹੂੰ
ਇਹ ਖਾਸ ਕਰਕੇ ਕਲੀਅਰ ਕਰ, ਹੈਜ਼ ਨੋ ਅਦਰ ਰਿਲੀਜਨ, ਤੇ ਮੇਰਾ ਹੋਰ ਤਾਂ ਉਹ ਸਿੱਖ ਹੈ।
ਹੂੰ
ਹੁਣ ਜਿਹੜੇ ਬਾਕੀ ਸਿੱਖ, ਉਹ ਚਾਹੇ ਅੰਮ੍ਰਿਤਧਾਰੀ, ਲੇਕਿਨ ਉਹ ਚਾਹੇ ਰੂਪ ਸਰੂਪ ਨੇ, ਚਾਹੇ ਉਹ ਕਲੀਨ ਸ਼ੇਵਨ ਨੇ, ਘੋਣ ਮੋਣ, ਪਰ ਉਹ ਹੈਗੇ ਸਾਰੇ, ਬਟ ਉਹ ਸਾਰੇ ਸਹਿਜਧਾਰੀ ਸਿੱਖ।
ਹੂੰ ਅੱਛਾ।
ਸਿੱਖ ਧਰਮ ਬਾਬੇ ਨਾਨਕ ਨੇ ਚਲਾਇਆ, ਸਿੰਘ ਜੀ ਨੇ ਚਲਾਇਆ।
ਹੂੰ ਨਕਲੀ ਸਿੱਖ ਵੋਟਾਂ ਪਵਾ ਸਕਦੇ ਨੇ ਜੇ ਅਸੀਂ ਇਜਾਜ਼ਤ ਦੇ ਦਿੱਤੀ ਵੋਟਾਂ ਪਾਉਣ ਦੀ? ਤੁਸੀਂ ਵੀ ਸਿੱਖ ਹੋ ਸਕਦਾ ਹੈ।
ਹੈਗਾ ਹੈਗਾ।
ਠੀਕ ਹੈ, ਜੇ ਤੁਸੀਂ ਕਹਿ ਰਹੇ ਹੋ ਮੈਂ ਮੰਨ ਲੈਂਦਾ ਵੀ ਹਨਾ, ਪਰ ਕੱਲ ਨੂੰ ਫਿਰ ਖਾਗਾ ਅਗਲਾ ਕਹੂਗਾ ਇਹ ਚੀਜ਼ ਸੌਖੀ ਆ, ਅਸੀਂ ਸਿੱਖ ਹੀ ਰਹਿ ਲੈਂਦੇ ਆ, ਤੇ ਫਿਰ ਉਹ ਖਾਲਸੇ ਵਾਲੀ ਲੀਹ ਹੋ ਜਾਣਗੇ। ਅਗਲਾ ਕਹੂਗਾ ਇਹ ਸੌਖਾ ਰਾਹ ਹੈ, ਨਾ ਫੋਲੋ ਕਰਨ ਦੀ ਲੋੜ ਹੈ, ਤੇ ਅਸੀਂ ਆਪਣੇ ਆਪ ਨੂੰ ਸਿੱਖ ਵੀ।
ਦੇਖੋ
ਹਾਂਜੀ, ਸਤਿ ਸ਼੍ਰੀ ਅਕਾਲ। ਵੀਡੀਓ ਦਰਸ਼ਕਾਂ ਦਾ ਸਵਾਗਤ, ਮੈਂ ਪਰਮਿੰਦਰ ਸਿੰਘ। ਦੋਸਤੋ, ਐਸਜੀਪੀਸੀ ਚੋਣਾਂ ਹੈ, ਬੜੇ ਲੰਬੇ ਸਮੇਂ ਤੋਂ ਚੋਣਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ, ਚੋਣਾਂ ਜਿਹੜੀਆਂ ਹੋ ਰਹੀਆਂ ਨੇ, ਔਰ ਜਿਹੜੀਆਂ ਚੋਣਾਂ ਵਾਸਤੇ ਦੀ ਪ੍ਰਕਿਰਿਆ ਜਿਹੜੀ ਆ ਲਗਾਤਾਰ ਲੋਕ ਜਿਹੜੇ ਨੇ ਵੋਟਾਂ ਬਣਾ ਰਹੇ ਨੇ। ਇੱਕ ਵੱਡਾ ਚਰਚਾ ਦਾ ਵਿਸ਼ਾ ਹੋਇਆ ਕਿ ਇਹ ਵੋਟਾਂ ਸਿਰਫ ਕਿ ਅੰਮ੍ਰਿਤਧਾਰੀ ਜਿਹੜੇ ਨੇ ਸਿੱਖ ਜਿਹੜੇ ਨੇ ਅੰਮ੍ਰਿਤਧਾਰੀ ਉਹੀ ਸਕਦੇ ਨੇ, ਪਰ ਇਹ ਇੱਕ ਪਟੀਸ਼ਨ ਜਿਹੜੀ ਆ ਉਹ ਦਾਇਰ ਅਦਾਲਤ ਦੇ ਵਿੱਚ, ਮਾਣਯੋਗ ਅਦਾਲਤ ਦੇ ਵਿੱਚ। ਸਹਿਜਧਾਰੀਆਂ ਨੂੰ ਵੀ ਇਹ ਮੌਕਾ ਜਿਹੜਾ ਚਾਹੀਦਾ ਹੈ ਕਿ ਜਿਹੜੇ ਸਹਿਜਧਾਰੀ ਸਿੱਖ, ਯਾਨੀ ਕਿ ਜਿਨ੍ਹਾਂ ਨੇ ਅੰਮ੍ਰਿਤਪਾਨ ਨਹੀਂ ਕੀਤਾ ਹੋਇਆ, ਵੋਟ ਵੀ ਬਣਨੀ ਚਾਹੀਦੀ ਹੈ। ਤਾਂ ਇਹ ਵਿਸ਼ਾ ਹੈ ਜਿਸ ਦੇ ਉੱਤੇ ਅੱਜ ਅਸੀਂ ਚਰਚਾ ਵੀ ਕਰਾਂਗੇ, ਇਹ ਵੀ ਦੇਖਾਂਗੇ ਕਿ ਸਹਿਜਧਾਰੀ ਨੇ ਪਤਿਤ ਕੌਣ ਹੁੰਦੇ ਨੇ, ਐਸਜੀਪੀਸੀ ਦੀਆਂ ਜਿਹੜੀਆਂ ਵੋਟਾਂ ਹੋ ਰਹੀਆਂ, ਸਹਿਜਧਾਰੀ ਜੇ ਵੋਟਾਂ ਪਾਉਂਦੇ ਨੇ ਖਮਿਆਜ਼ਾ ਕੀ ਹੋ ਸਕਦਾ ਹੈ, ਉਸ ਦਾ ਫਾਇਦਾ, ਤਮਾਮ ਸਵਾਲ ਨੇ ਇਹਨਾਂ ਦਾ। ਤੇ ਅੱਜ ਸਟੂਡੀਓ ਦੇ ਵਿੱਚ ਸਾਡੇ ਪਹੁੰਚੇ ਪਰਮਜੀਤ ਸਿੰਘ ਰਾਣੋ ਜੀ, ਕਿ ਸਹਿਜਧਾਰੀ ਸਿੱਖ ਜਿਹੜੇ ਰਾਸ਼ਟਰੀ ਪ੍ਰਧਾਨ ਨੇ, ਉਹਨਾਂ ਦੇ ਨਾਲ ਗੱਲ ਕਰਾਂਗੇ ਅਤੇ ਬਹੁਤ ਸਾਰੇ ਸਵਾਲਾਂ ਜਿਹੜਾ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਸਵਾਗਤ ਕਰਦੇ ਹਾਂ, ਦਾ ਸਿਲਸਿਲਾ ਫਿਰ ਸ਼ੁਰੂ ਕਰਦੇ ਹਾਂ। ਸਰ, ਚੜ੍ਹਦੀ ਕਲਾ ਚੋਂ ਜੀ?
ਹਾਂਜੀ, ਬਿਲਕੁਲ।
ਇੱਕ ਜਿਵੇਂ ਤੁਸੀਂ ਸਹਿਜਧਾਰੀ ਸਿੱਖ ਪ੍ਰਬੰਧਕ ਕਮੇਟੀ ਬਣਾਈ ਹੋਈ ਹੈ ਇੱਕ, ਪਹਿਲੇ ਅਸੀਂ ਇਹਦੇ ਬਾਰੇ ਜਾਣਨਾ ਚਾਹਾਂਗੇ ਵੀ ਇਹ ਕਮੇਟੀ ਕਦੋਂ ਹੋਂਦ ਵਿੱਚ ਆਈ?
ਸਾਡੀ ਕਮੇਟੀ ਨਹੀਂ ਹੈ, ਪਰ ਮੈਂ ਦਰੁਸਤ ਕਰ ਦਵਾਂ ਤੁਹਾਨੂੰ, ਇਹ ਇੱਕ ਪੋਲੀਟੀਕਲ ਪਾਰਟੀ ਰਜਿਸਟਰਡ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੋਂ।
ਹੂੰ
ਇੱਕ ਪਾਰਟੀ ਹੈ ਜਿਹਦੇ ਨਾਮ ਨਾਮ ਦੇ ਨਾਲ, ਬਾਕੀ ਤਾਂ ਅਕਾਲੀ ਨੇ, ਇਹ ਚੌਦਾਂ ਸਿੱਖ ਨਾਮ ਤੇ ਇੱਕੋ ਹੀ ਪਾਰਟੀ ਰਜਿਸਟਰਡ ਹੈ, ਇੰਡੀਆ ਸਹਿਜਧਾਰੀ ਸਿੱਖ ਪਾਰਟੀ।
ਹੂੰ
ਅੱਗੋਂ ਹੋਰ ਪਾਰਟੀਆਂ, ਯੈਸ, ਉਹ ਪਾਰਟੀਆਂ ਜਿਹੜੀਆਂ ਨੇ ਧਰਮ ਦੇ ਨਾਂ ਤੇ ਰਜਿਸਟਰ ਚੋਣ ਕਮਿਸ਼ਨ ਨੇ ਬੰਦ ਵੀ ਕਰਤੀਆਂ ਨੇ।
ਸਹਿਜਧਾਰੀ ਸਿੱਖ ਪਾਰਟੀ,
ਇੱਕ ਜਿਹੜੀ ਪਾਰਟੀ ਹੈ ਸਹਿਜ, ਇਹ ਇੱਕ ਸਿੱਖ ਪਾਰਟੀ ਹੈ। ਜਿਹੜੀ ਤੁਸੀਂ ਗੱਲ ਕੀਤੀ ਹੈ ਤੇ ਆ ਰਿਹਾ ਕਿ ਐਸਜੀਪੀਸੀ ਦੀਆਂ ਚੋਣਾਂ, ਇਹ ਚੋਣਾਂ ਹੋ ਰਹੀਆਂ ਨੇ ਜਿਹਦੇ ਵਿੱਚ ਔਰ ਵੋਟਾਂ ਜਿਹੜੀਆਂ ਨੇ ਅੰਮ੍ਰਿਤਧਾਰੀ ਹੀ ਵੋਟਾਂ ਬਣਾ ਰਹੇ ਨੇ। ਮੈਂ ਦਰੁਸਤ ਕਰ ਦੇਵਾਂ ਕਿ ਇੱਥੇ ਕੇਸਾਧਾਰੀ ਦੀ
ਹੂੰ
ਫਾਰਮ ਹੁੰਦੇ ਸੀ ਦੋ, ਇੱਕ ਫਾਰਮ ਸੀ ਦਾ, ਇੱਕ ਸੀ ਸਹਿਜਧਾਰੀ ਦਾ।
ਠੀਕ ਹੈ।
ਹੁਣ ਸਿੱਖਾਂ ਨੂੰ ਦੋ ਹਜ਼ਾਰ ਤਿੰਨ ਤੋਂ ਬਾਅਦ ਇਹਨਾਂ ਨੇ ਕੱਢ ਦਿੱਤਾ, ਉਹਨਾਂ ਦਾ ਫਾਰਮ ਖਤਮ ਹੋ ਗਿਆ। ਹੁਣ ਕੇਸਾਧਾਰੀ ਦਾ ਇੱਥੇ ਕੀ ਹੈ, ਜਿਹੜੇ ਚਾਹੇ ਉਹ ਸਹਿਜਧਾਰੀ ਨੇ, ਸਿੱਖੀ ਸਰੂਪ ਦੇ ਵਿੱਚ ਨੇ, ਕੇਸਾਧਾਰੀ, ਉਹ ਵੋਟ ਬਣਾ ਸਕਦੇ ਆ ਔਰ ਉਹਨਾਂ ਦੀ ਵੋਟ।
ਠੀਕ ਹੈ, ਇਹ ਐਸਜੀਪੀਸੀ ਦੇ ਵੱਲੋਂ ਹੀ ਠੀਕ ਹੈ।
ਹਾਂਜੀ ਹਾਂਜੀ
ਅੱਛਾ, ਪਰ ਕਿਉਂਕਿ ਜਿਹੜਾ ਮੁੱਦਾ ਤੁਸੀਂ ਚੁੱਕਿਆ ਹੋਇਆ, ਵੋਟ ਬਣਾ ਸਕਦੇ ਨੇ, ਅੰਮ੍ਰਿਤਧਾਰੀ ਵੋਟ ਪਾ ਸਕਦੇ, ਪਰ ਸਹਿਜਧਾਰੀਆਂ ਨੂੰ ਦੋ ਹਜ਼ਾਰ ਇਹ ਵੋਟਾਂ ਜਿਹੜੀਆਂ ਪਾਉਣ ਵਾਸਤੇ ਗਿਆ।
ਜੀ।
ਸਹਿਜਧਾਰੀ ਸਿੱਖ ਕੌਣ, ਤੁਸੀਂ ਪਰਿਭਾਸ਼ਾ ਦਿਓ।
ਮੈਂ ਇਸ ਤੋਂ ਪਹਿਲਾਂ ਥੋੜਾ ਜਿਹਾ ਹੋਰ ਕਿ ਸਿੱਖ ਕੌਣ ਹੁੰਦਾ, ਆਪਾਂ ਉੱਥੋਂ ਸ਼ੁਰੂ ਕਰੀਏ।
ਹਾਂ ਬਿਲਕੁਲ।
ਜਿਹੜਾ ਗੁਰਦੁਆਰਾ ਇਹ ਸਿੱਖ ਗੁਰਦੁਆਰਾ ਐਕਟ ਹੈ, ਜਿਹੜਾ ਗੁਰਦੁਆਰਾ ਐਕਟ ਹੈ ਇਹ ਉੱਨੀ ਸੌ ਪੱਚੀ ਦੇ ਵਿੱਚ, ਯਾਨੀ ਸਾਡਾ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਹੋਇਆ, ਪੱਚੀ ਦਾ।
ਉੱਨੀ ਸੌ ਪੱਚੀ ਦਾ।
ਸ਼੍ਰੋਮਣੀ ਕਮੇਟੀ ਬਣੀ ਇਸ ਐਕਟ, ਔਰ ਸ਼੍ਰੋਮਣੀ ਕਮੇਟੀ ਦੇ ਵਿੱਚ ਚੋਣਾਂ ਹੁੰਦੀਆਂ ਨੇ, ਔਰ ਇਹਦੇ 'ਚ ਪਰਿਭਾਸ਼ਾ ਸੈਕਸ਼ਨ ਦੋ 'ਚ ਹੈ ਕਿ ਸਿੱਖ ਕੌਣ ਹੈ, ਕਿ ਜਿਹੜਾ ਵਿਅਕਤੀ ਸਵੈ ਇੱਛਾ ਦੇ ਇੱਕ ਡੈਕਲੇਰੇਸ਼ਨ ਦਿੰਦਾ ਕਿ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਨੂੰ ਮੰਨਦਾ ਅਤੇ ਮੇਰਾ ਹੋਰ ਕੋਈ ਨਹੀਂ ਹੈ।
ਹੂੰ
ਇਹ ਵਰਡ ਬਹੁਤ ਕਿ ਕਲੀਅਰ ਕਰਨਾ ਚਾਹੁੰਦਾ ਕਿ ਐਂਡ ਹੈ ਮੇਰਾ ਹੋਰ ਕੋਈ ਧਰਮ ਨਹੀਂ ਹੈ, ਔਰ ਉਹ ਆਪਣੇ ਜੀਵਨ ਕਾਲ ਦੇ ਮ੍ਰਿਤਿੂ, ਜਨਮ ਤੋਂ ਲੈ ਕੇ ਮ੍ਰਿਤੂ ਤੱਕ ਮਨ ਕਬੂਲ ਕਰਦਾ ਹੈਗਾ। ਸੋ ਨਾਲ ਇੱਕ ਵਰਡ ਹੈ ਨਾ ਐਂਡ ਹੈ, ਇਹ ਜ਼ਰੂਰੀ ਹੈ। ਤਾਂ ਉਹ ਸਿੱਖ ਕਹਿ ਦਿੰਦਾ ਜੀ ਮੈਂ ਗੁਰਦੁਆਰੇ ਵੀ ਜਾਂਦਾ, ਮੈਂ ਸਭ ਨੂੰ ਮੰਨਦਾ ਤੇ ਪਰ ਮੈਂ ਮੰਦਿਰ ਵੀ ਜਾਂਦਾ ਤੇ ਮੇਰਾ ਪਰ ਮੈਂ ਮੰਨਦਾ ਤੇ ਉਹ ਸਿੱਖ। ਸੋ ਪਹਿਲੀ ਗੱਲ ਤਾਂ ਸਿੱਖ ਦੀ ਪਰਿਭਾਸ਼ਾ। ਅੱਗੋਂ ਇਹਦੇ ਵਿੱਚ ਕਲੀਅਰ ਹੈ ਕਿ ਜਿਹੜਾ ਅੰਮ੍ਰਿਤ ਛਕ ਲੈਂਦਾ ਤੇ ਉਹ ਜਿਹੜਾ ਹੈਗਾ ਉਹਨੂੰ ਅਸੀਂ ਸਿੰਘ ਕਹਿੰਦੇ ਆ,
ਠੀਕ ਹੈ,
ਵੀ ਕਹਿ ਦਿੰਦੇ ਆ ਸਤਿਕਾਰਯੋਗ।
ਬਿਲਕੁਲ।
ਬਾਕੀ ਦੇ ਰਹਿ ਗਏ ਸਿੱਖ, ਉਹ ਧਾਰੀ ਨਹੀਂ ਹੋਏ, ਲੇਕਿਨ ਉਹ ਚਾਹੇ ਦੇ ਵਿੱਚ ਹੈਗੇ ਨੇ, ਚਾਹੇ ਉਹ ਚਾਹੇ ਉਹ ਘੋਣ ਮੋਣ ਨੇ, ਪਰ ਸਾਰੇ ਸਿੱਖ ਹੀ ਨੇ, ਬਟ ਉਹ ਸਾਰੇ ਧਾਰੀ ਸਿੱਖ ਨੇ।
ਅੱਛਾ।
ਹੁਣ
ਦਾ ਸਿਰਫ ਔਰ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਤੇ ਵਿਸ਼ਵਾਸ, ਹੋਰ ਕਿਸੇ ਵੀ ਧਰਮ ਤੇ ਉਹ ਵਿਸ਼ਵਾਸ ਨਹੀਂ ਰੱਖਦੇ।
ਧਰਮ 'ਚ
ਜਿਹੜਾ ਗੁਰੂ ਗ੍ਰੰਥ ਸਾਹਿਬ ਮੰਨਦੇ ਨੇ, ਉਹਨੂੰ ਫੋਲੋ ਕਰਦੇ ਨੇ, ਉਹ ਸਿੱਖ ਹੁੰਦੇ ਆ।
ਉਹਦੇ ਚੋਂ ਰਿਫਾਈਨਡ ਹੈ, ਉਹ ਅੰਮ੍ਰਿਤਧਾਰੀ।